ਦਿੱਲੀ ਦੀ ਐਮਸੀਡੀ ਚੋਣਾਂ 'ਚ ਹੰਸਰਾਜ ਹੰਸ ਜੀ ਨੇ ਕਾਫੀ ਕੈਂਪੇਨਿੰਗ ਕੀਤੀ, ਉਹਦੇ ਰਿਜ਼ਲਟ ਵੀ ਸਾਹਮਣੇ ਆਏ। ਸਾਡੇ ਨਾਲ ਨੇ ਹੰਸਰਾਜ ਹੰਸ ਜੀ। ਤੁਸੀਂ ਕਰੀਬ ਪੰਦਰਾਂ ਦਿਨ ਉੱਥੇ ਰਹੇ, ਕੈਂਪੇਨਿੰਗ ਕੀਤੀ ਤੇ ਉਹਦਾ ਰਿਜ਼ਲਟ ਵੀ ਬੀਜੇਪੀ ਦੇ ਹੱਕ 'ਚ ਆਇਆ, ਤੇ ਹੁਣ ਹੰਸਰਾਜ ਹੰਸ ਕੀ ਕਰਨ ਜਾ ਰਹੇ ਨੇ?
ਦੇਖੋ ਜੀ, ਜਿਸ ਤਰ੍ਹਾਂ ਪਾਰਟੀ ਦਾ ਹੁਕਮ ਹੁੰਦਾ, ਪਹਿਲਾਂ ਚੰਡੀਗੜ੍ਹ ਦੇ ਇਲੈਕਸ਼ਨ ਸੀ ਸਭ ਤੋਂ ਪਹਿਲਾਂ, ਉਹ ਵੀ ਕਾਰਪੋਰੇਸ਼ਨ ਦੇ ਸੀ, ਉੱਥੇ ਵੀ ਫਤਿਹ ਹੋਈ, ਜਿੱਤ ਹੋਈ। ਫਿਰ ਮੈਂ ਫਰੀਦਾਬਾਦ ਮੇਰੀ ਡਿਊਟੀ ਲੱਗੀ ਸੀ, ਉੱਥੇ ਵੀ ਜਿੱਤੇ ਮਾਲਕ ਦੀ ਦਇਆ ਨਾਲ। ਫਿਰ ਯੂਪੀ ਮੇਰਠ ਵਗੈਰਾ ਮੈਂ ਗਿਆ ਸੀ ਸੇਵਾ ਕਰਨ। ਹੁਕਮ ਜਦੋਂ ਲਾਉਂਦੇ ਫਿਰ ਮੈਂ ਚਲੇ ਜਾਂਦਾ।
ਤੁਸੀਂ ਉਸ ਢਾਂਚੇ 'ਚ ਰਹਿ ਕੇ ਕੰਮ ਕੀਤਾ ਹੈ ਤਿੰਨ ਚਾਰ ਇਲੈਕਸ਼ਨ 'ਚ, ਤੇ ਵੱਡੀਆਂ ਗੱਲਾਂ ਕੀ ਹੈ ਉਸ ਢਾਂਚੇ ਦੀਆਂ ਕਿ ਜਿਹੜੀ ਜਿੱਤ ਆ ਰਹੀ ਹੈ?
ਸਭ ਤੋਂ ਵੱਡੀ ਗੱਲ ਡਿਵੈਲਪਮੈਂਟ ਦੀ ਹੈ। ਸਵੱਛ ਭਾਰਤ ਤੋਂ ਬਾਅਦ ਦੇਖੋ ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਫਿਰ ਜਿੱਥੇ ਕਿਤੇ ਵੀ ਡਿਸਕ੍ਰਿਮੀਨੇਸ਼ਨ ਹੁੰਦੀ ਹੈ, ਚਾਹੇ ਉਹ ਕਾਸਟਿਜ਼ਮ ਤੇ ਆ, ਚਾਹੇ ਔਰਤਾਂ ਨਾਲ ਆ, ਚਾਹੇ ਬੱਚਿਆਂ ਨਾਲ ਆ, ਉਹਦੇ ਉਹਨੂੰ ਬਹੁਤ ਸੀਰੀਅਸਲੀ ਲਿਆ ਜਾਂਦਾ। ਔਰ ਡਿਵੈਲਪਮੈਂਟ ਖਾਸ ਤੌਰ ਤੇ ਜਿਹੜੀ ਲੋਕਾਂ ਨੂੰ ਚਾਹੀਦੀ ਹੈ, ਉਹਦੀ ਉਹ ਗੱਲ ਕਰਦੇ ਆ, ਵਿਕਾਸ ਦੀ। ਲੋਕੀ ਵਿਕਾਸ ਚਾਹੁੰਦੇ ਆ।
ਆਮ ਆਦਮੀ ਪਾਰਟੀ ਦਾ ਪੰਜਾਬ 'ਚ ਰਿਜ਼ਲਟ ਰਿਹਾ, ਉਸ ਤੋਂ ਬਾਅਦ ਦਿੱਲੀ ਦਾ ਰਿਜ਼ਲਟ ਹੈ, ਤੇ ਉਹ ਕੀ ਲੱਗਦਾ ਤੁਹਾਨੂੰ, ਆਮ ਆਦਮੀ ਪਾਰਟੀ ਦਾ ਜਾਦੂ ਖਤਮ ਹੋ ਗਿਆ?
ਦੇਖੋ, ਝੂਠ ਦੀ ਜਿਹੜੀ ਮਠਿਆਈ ਹੈ, ਇਹ ਥੋੜੇ ਦਿਨ ਵਿਕਦੀ ਹੈ। ਮੈਂ ਤਾਂ ਪਹਿਲਾਂ ਹੀ ਕਹਿੰਦਾ ਹੁੰਦਾ, ਸਿਰ ਤੇ ਟੋਪੀ ਤੇ ਨੀਅਤ ਖੋਟੀ, ਲੈਣਾ ਕੀ ਟੋਪੀ ਸਿਰ ਧਰ ਕੇ। ਝੂਠ ਨਾ ਤੁਸੀਂ ਇੱਕ ਅੱਧੀ ਵਾਰੀ, ਮੌਲਾ ਅਲੀ ਦਾ ਕੌਲ ਹੈ कि मत सोचो कि मैंने किसी को बेवकूफ़ बनाया, बल्कि ये सोचो उस पे उसने आप पे एतमाद कितना किया, ट्रस्ट कितना किया, यकीन कितना किया, विश्वास कितना किया। अगर आप ये सोचोगे ना मैंने मूर्ख बना लिया, तो आप गलत हैं, आप मूर्ख हैं। अगर आप ये सोचोगे कि उसने मेरे पे यकीन किया, यकीन करके मुझे सपोर्ट किया, जो मैंने चुनावी वादे किए थे वो पूरे नहीं करूंगा, तो ये जो ये तो पब्लिक है, ये सब जानती है। ਅਰਸ਼ ਤੇ ਵੀ ਪਹੁੰਚਾ ਅਰਸ਼ ਤੇ ਵੀ ਪਹੁੰਚਾਉਂਦੀ ਹੈ ਤੇ ਫਰਸ਼ ਤੇ ਵੀ ਵਗਾ ਕੇ ਮਾਰਦੀ ਹੈ। ਇਹੀ ਹੋਇਆ, ਕਿੱਥੇ ਸਤਾਹਠ ਸੀਟਾਂ, ਕਿੱਥੇ ਹਰ ਜਗ੍ਹਾ ਜ਼ਮਾਨਤ ਜ਼ਬਤ। ਪੰਜਾਬ 'ਚ ਕੀ ਹਾਲਤ ਹੋਈ ਹੈ, ਗੋਆ 'ਚ ਕੀ ਹਾਲਤ ਹੋਈ, ਯੂਪੀ ਤੇ ਵਿਚਾਰੇ ਗਏ ਨਹੀਂ ਡਰਦੇ।
ਹੁਣ ਆਮ ਆਦਮੀ ਪਾਰਟੀ ਦਾ ਕੀ ਫਿਊਚਰ ਲੱਗਦਾ ਤੁਹਾਨੂੰ?
ਆਮ ਆਦਮੀ ਪਾਰਟੀ, ਦੇਖੋ, ਲੋਕੀ ਤੇ ਇਨ ਦਾ ਬਿਗਨਿੰਗ ਲੋਕਾਂ ਨੂੰ ਲੱਗਦਾ ਸੀ ਚ ਕੋਈ ਚੰਗਾ ਰੈਵੋਲੂਸ਼ਨ ਆਏਗਾ, ਜਿੱਦਾਂ ਕੋਈ ਗੱਲ ਕਰਦੇ ਸੀ ਇਨਕਲਾਬ ਦੀ। ਇਨਕਲਾਬ ਕੀ ਹੋਣਾ ਇੱਥੇ? ਜੋ ਪੰਜਾਬ 'ਚ ਹੋਇਆ, ਕਰੈਕਟਰ ਨੂੰ ਲੈ ਕੇ, ਟਿਕਟਾਂ ਵੰਡਣ ਨੂੰ ਲੈ ਕੇ, ਤਾਕਤ ਦੇ ਵਿੱਚ ਗਰੁੱਪਿਜ਼ਮ ਨੂੰ ਲੈ ਕੇ ਕੀ ਹਾਲਤ ਹੋਈ, ਬੁਰੀ ਹਾਲਤ ਹੈ। ਜਿੱਥੇ ਕੋਈ ਲੀਡਰ ਕਿਸੇ ਨੂੰ ਉੱਠਣ ਹੀ ਨਾ ਦੇਵੇ। ਪੰਜਾਬੀ ਤਾਂ ਫਿਰ ਗੈਰਤਮੰਦ ਹੈ ਨਾ, ਉਹਨਾਂ ਨੇ ਕਿਹਾ ਤੇਰੀ ਐਸੀ ਤੈਸੀ, ਤੂੰ ਸਾਡੇ ਤੇ ਕਿਵੇਂ ਕਮਾਂਡ ਕਰ ਸਕਦਾ?
ਇੰਨਾ ਕੰਮ ਤੁਸੀਂ ਕਰ ਰਹੇ ਹੋ ਪਾਰਟੀ 'ਚ, ਹੰਸਰਾਜ ਹੰਸ ਇੰਨੀ ਜਗ੍ਹਾ ਕੈਂਪੇਨਿੰਗ ਕਰ ਰਹੇ ਨੇ, ਤੇ ਪੋਲਿਟਿਕਸ 'ਚ ਕੀ ਫਿਊਚਰ ਹੈ, ਕੀ ਦੇਖਦੇ ਹੋ?
ਮੈਂ ਮੇਰਾ ਪ੍ਰੈਜ਼ੈਂਟ ਵਧੀਆ ਲੰਘਣਾ ਚਾਹੀਦਾ, ਮੇਰਾ ਦਿਲ ਲੱਗਾ ਰਹਿੰਦਾ।
ਮੈਨੂੰ ਭਾਵੇਂ ਰੋਡ ਸ਼ੋਅ ਦੇ ਦਿਓ, ਭਾਵੇਂ ਡੋਰ ਟੂ ਡੋਰ ਦੇ ਦਿਓ, ਸਟਾਰਡਮ ਸਟੂਰਡਮ ਨਹੀਂ ਮੇਰੇ ਚ ਹੁੰਦਾ। ਤੇ ਭਾਵੇਂ ਰੈਲੀਆਂ 'ਚ ਬੋਲਣਾ ਪਵੇ, ਪੈਦਲ ਵੀ ਤੁਰੇ ਫਿਰੀਦਾ, ਜਹਾਜ਼ਾਂ 'ਚ ਵੀ ਤੁਰੇ ਫਿਰੀਦਾ ਤੇ ਗੱਡੀਆਂ 'ਚ ਵੀ ਤੁਰੇ ਫਿਰੀਦਾ। ਹੁਣ ਤਾਂ ਮੀਡੀਆ ਹੈ, ਸਾਰਾ ਪਤਾ ਲੱਗ ਹੀ ਜਾਂਦਾ। ਆਪਾਂ ਨੂੰ ਮਜ਼ਾ ਆਉਂਦਾ ਬਸ, I am enjoying. Future ਦਾ ਬਹੁਤ ਜ਼ਿਆਦਾ ਫਿਕਰ ਕਰੋਗੇ ਤੇ ਫਿਰ ਤੁਸੀਂ ਉਦਾਸ ਹੋ ਸਕਦੇ। ਜਿਹੜੀ ਚੀਜ਼ ਤੁਸੀਂ ਸੋਚਦੇ ਮੈਨੂੰ ਆਹ ਬਣਾਇਆ ਜਾਵੇ, ਆਹ ਮੈਂ ਹਾਸਲ ਕਰਨਾ, ਅਗਰ ਨਾ ਹੋਇਆ ਤਾਂ ਮਾਯੂਸ ਹੋ ਜਾਓਗੇ। ਤੇ ਇਹ ਜ਼ਿੰਦਗੀ ਉਤਸਵ ਲਈ ਹੈ, ਉਤਸਵ ਵਰਗੀ ਹੈ, ਆਨੰਦ ਨਾਲ ਕੱਟਣ ਲਈ ਹੈ। ਇਹ ਜ਼ਿੰਦਗੀ ਮਾਯੂਸ ਹੋਣ ਲਈ ਨਹੀਂ ਹੈ। ਕੁਝ ਪਾਰਟੀਆਂ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਮਾਯੂਸ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਉਹ ਹੱਥ ਜੋੜ ਕੇ ਪਾਰਟੀ ਛੱਡ ਦਿੱਤੀ ਗ੍ਰੇਸਫੁਲੀ। ਮੈਂ ਕਿਹਾ ਤੁਹਾਡੇ ਲਈ ਸਤਿਕਾਰ ਬਹੁਤ ਹੈ, ਪਰ ਮੇਰੇ ਸਮਝ ਤੋਂ ਬਾਹਰ ਹੈ ਤੁਹਾਡਾ। ਅੱਵਲ ਤੋਂ ਵਾਅਦਾ ਕਰੋ ਨਾ ਕਰੋ ਤਾਂ ਨਿਭਾਓ।
ਜਿਹੜੀ ਪਾਰਟੀ ਨੇ ਵਾਅਦਾ ਖਿਲਾਫੀ ਕੀਤੀ ਸੀ, ਉਹ ਸੱਤਾ 'ਚ ਆ ਗਈ ਹੈ ਪੰਜਾਬ 'ਤੇ।
ਇਹ ਵੈਰੀ ਅਨਸਟੇਬਲ ਥਿੰਗਸ ਹੈ ਸੱਤਾ ਸੁੱਤਾ ਜਿਹੜੀ ਹੈ। ਗੁੱਡ ਲੱਕ ਟੂ ਹਿਮ। ਮੈਂ ਕੈਪਟਨ ਸਾਹਿਬ ਦੀ ਇੱਜ਼ਤ ਪਹਿਲਾਂ ਵੀ ਬਹੁਤ ਕਰਦਾ ਸੀ। ਜਿਸ ਦਿਨ ਪਾਰਟੀ ਛੱਡੀ ਸੀ, ਉਸ ਦਿਨ ਵੀ ਮੈਂ ਕਿਹਾ ਸੀ, he is a gem of a person. ਉਹ ਬਹੁਤ ਅੱਛੀ ਸੋਲ ਹੈ, ਬਾਹਰੋਂ ਤੇ ਅੰਦਰੋਂ ਸਾਫ਼ ਸੋਲ ਹੈ। ਉਹਨਾਂ ਦਾ ਕਰਕੇ ਨਹੀਂ ਮੈਂ ਛੱਡੀ, ਉਹਨਾਂ ਨੂੰ ਪਤਾ ਮੈਂ ਕਿਹਨਾਂ ਦਾ ਕਰਕੇ ਛੱਡੀ। ਮੈਨੂੰ ਡਿਸਟਰਬ ਵੀ ਬਹੁਤ ਕਰਦੇ ਸੀ, ਬਹੁਤ ਟੀਜ਼ ਕਰਦੇ ਹੁੰਦੇ ਸੀ। ਮੈਂ ਇੱਕ ਅੱਧੀ ਵਾਰੀ ਮੈਨੂੰ ਗੁੱਸਾ ਆਇਆ, ਰੋਜ਼ ਗੁੱਸੇ 'ਚ ਕਰਕੇ ਮੈਂ ਤਾਂ ਮਰ ਜਾਊਂਗਾ। ਮੈਂ ਤਾਂ ਹੱਸਣ ਆਉਣ ਹਸਾਉਣ ਵਾਲਾ ਬੰਦਾ ਕਿ ਲੋਕਾਂ ਦੇ ਦਿਲ ਲਾਉਣ ਵਾਲਾ ਬੰਦਾ, ਤੇ ਆਪ ਹੀ ਗੁੱਸਾਖੋਰ ਹੋ ਚੱਲਿਆ ਸੀ। ਮੈਂ ਕਿਹਾ ਮੇਰੇ ਕੋਲ ਨਹੀਂ ਇਹ ਕੰਮ ਹੋਣਾ। ਸ਼ੇਰ ਇਹ ਹੈ ਕਿ ਦਿਲ ਮਿਲੇ ਨਾ ਮਿਲੇ, ਹਾਥ ਮਿਲਾਤੇ ਰਹੀਏ। ਸਿਆਸਤ ਦਾ ਵੀ ਤਕਾਜ਼ਾ ਹੈ, ਦੁਨੀਆ ਵੀ ਇਹੋ ਹੀ ਸਿਖਾਉਂਦੀ ਹੈ। ਮੈਂ ਕਿਹਾ ਦਿਲ ਜਿਹਦਾ ਨਹੀਂ ਮਿਲਿਆ, ਹੱਥ ਵੀ ਨਹੀਂ ਮਿਲਾਉਣਾ, ਛੱਡੋ ਪਰੇ, ਨੀਵੀਂ ਪਾ ਕੇ ਲੰਘ ਜਾਓ। ਤੇ ਮਹਾਰਾਜਾ ਸਾਹਿਬ ਤਾਂ ਬਹੁਤ ਅੱਛੇ ਹੈ, ਉਹਨਾਂ ਦੇ ਹੱਥ ਅਗਰ ਕਮਾਂਡ ਆਈ ਤਾਂ I hope ਕਿ ਜਿਹੜੇ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕਰਨਗੇ।
ਗੁਰਦਾਸਪੁਰ ਦੀ ਸੀਟ ਖਾਲੀ ਹੋਈ ਹੈ, ਖਾਲੀ ਹੈ, ਤੇ ਕੀ ਵਿਚਾਰ ਹੈ ਤੁਹਾਡਾ?
ਮੇਰਾ ਵਿਚਾਰ ਇਹੀ ਹੈ ਕਿ ਜਿੱਥੇ ਪਾਰਟੀ ਮੇਰੀ ਡਿਊਟੀ ਲਾਏਗੀ ਤੇ ਉੱਥੇ ਹੱਥ ਜੋੜ ਕੇ ਹਾਜ਼ਰ ਹੋ ਜਾਣਾ, ਮਾਈਕ ਫੜ ਕੇ ਬੋਲਣਾ ਆਪਣੀ ਪਾਰਟੀ ਲਈ, ਆਪਣੀ ਪਾਰਟੀ ਦੀ ਪਾਲਿਸੀਜ਼ ਨੂੰ ਲੈ ਕੇ, ਔਰ ਨਾਲ ਪ੍ਰੇ ਕਰਨੀ ਆ ਕਿ ਐ ਮਾਲਕਾ, ਜੇ ਅਸੀਂ ਫਕੀਰ ਲੋਕ ਕਿਸੇ ਨਾਲ ਤੁਰੇ ਆ ਤੇ ਇਹਨਾਂ ਦੀ ਜਿੱਤ ਹੋਵੇ, ਫਤਿਹ ਹੋਵੇ, ਸ਼ਿਕਸਤ ਨਾ ਹੋਵੇ।
ਇਲੈਕਸ਼ਨ ਲੜਨ ਲੜਨਗੇ ਹੰਸਰਾਜ ਹੰਸ ਗੁਰਦਾਸਪੁਰ ਤੋਂ?
ਉਹ ਮੈਨੂੰ ਇਲੈਕਸ਼ਨ ਕਿੱਥੇ ਲੜਨੇ ਆਉਂਦੇ, ਮੈਨੂੰ ਇਹ ਇਹ ਕੰਮ ਨਹੀਂ ਆਉਂਦਾ,
ਕਦੇ ਵੀ ਨਹੀਂ।
ਮੇਰਾ ਦਿਲ ਹੀ ਨਹੀਂ ਕਰਦਾ। ਮੈਂ ਤੁਹਾਨੂੰ ਦੱਸਿਆ ਨਾ, ਪ੍ਰੈਜ਼ੈਂਟ ਦੀ ਮੈਂ ਗੱਲ ਕਰਦਾ ਹੁੰਦਾ। ਕਦੇ ਦਾ ਐਵੇਂ ਦਾਅਵੇ ਕਰੀ ਜੋ, ਕੀ ਪਤਾ, ਬੰਦੇ ਹੀ ਆ ਮੈਂ, ਇਨਸਾਨ ਹੈ।
ਪ੍ਰੈਜ਼ੈਂਟ 'ਚ ਪੰਜਾਬ ਬੀਜੇਪੀ ਦੇ ਪ੍ਰਧਾਨ ਨੂੰ ਲੈ ਕੇ ਬੜੀ ਚਰਚਾ ਹੋ ਰਹੀ ਹੈ, ਕੀ ਹੰਸਰਾਜ ਹੰਸ ਵੀ ਉਸ ਰੇਸ 'ਚ ਨੇ?
ਹਾਂਜੀ, ਲੋ ਦੱਸੋ, ਮੈਂ ਵਿਚਾਰਾ ਗਰੀਬ ਕਿੱਥੋਂ ਉਸ ਰੇਸ 'ਚ? ਨਹੀਂ, ਬਿਲਕੁਲ ਨਹੀਂ। ਜੋ ਬਣਿਆ ਪ੍ਰਧਾਨ, ਉਹਨੂੰ ਪ੍ਰਧਾਨ ਦਿਲੋਂ ਮੰਨਣਾ ਚਾਹੀਦਾ ਔਰ ਉਹਨੂੰ ਕਾਮਯਾਬ ਕਰਨ ਲਈ ਕੋਸ਼ਿਸ਼ ਕਰਨੀ ਚਾਹੀਦੀ। ਇਹ ਇਹ ਸਾਡੀ ਪਾਰਟੀ 'ਚ ਨਹੀਂ ਰਿਵਾਜ, ਉੱਤਰ ਕਾਟੋ ਮੈਂ ਚੜ੍ਹਾਂ।
ਪੋਲਿਟਿਕਸ 'ਚ ਕਿਤੇ ਤਾਂ ਜਾਣਾ ਚਾਹੁੰਦੇ ਹੋਵੋਗੇ ਤੁਸੀਂ?
ਪੋਲਿਟਿਕਸ ਵਿੱਚ ਪ੍ਰਚਾਰਕ ਬਣਨਾ ਚਾਹੁੰਦਾ ਮੈਂ, ਸੇਵਾ ਕਰਨੀ ਚਾਹੁੰਦਾ।
ਲੰਬੇ ਟਾਈਮ ਤੋਂ ਤੁਸੀਂ ਜਿਸ ਪਾਰਟੀ 'ਚ ਵੀ ਗਏ, ਉਹਦੇ ਲਈ ਪੂਰੀ
ਹਜ਼ਾਰਾਂ ਮੀਲ ਮੈਂ ਆਪਣੀ ਗੱਡੀ 'ਚ ਆਪੇ ਪੈਟਰੋਲ ਪਵਾ ਕੇ, ਠਹਿਰਨ ਦਾ ਵੀ ਖਰਚਾ ਆਪ ਹੀ ਕਰਕੇ, ਲੰਗਰ ਵੀ ਆਪਣਾ ਆਪ ਹੀ ਖਾਣਾ। ਮੇਰਾ ਪੈਕਡ ਹੀ ਹੁੰਦਾ ਵੈਜੀਟੇਰੀਅਨ ਲੰਗਰ। ਆਪਾਂ ਆਪਾਂ ਦੁਆ ਕਰੀਦੀ, ਅਰਦਾਸ ਕਰੀਦੀ, ਲੈਣਾ ਦੇਣਾ ਕੀ ਹੈ, ਦੇਣਾ ਸਿੱਖੋ, ਲੈਣਾ ਕੀ। ਬੰਦਾ ਆਖਦਾ ਕਰਾਂ ਮੈਂ ਬਾਦਸ਼ਾਹੀ, ਹੋਣੀ ਆਖਦੀ ਕਰਾਂ ਫਕੀਰ ਤੈਨੂੰ। ਬੰਦਾ ਆਖਦਾ ਇੱਕ ਲਾਵਾਂ ਇੱਕ ਪਾਵਾਂ, ਹੋਣੀ ਆਖਦੀ ਜੁੜੇ ਨਾ ਲੀਰ ਤੈਨੂੰ। ਜਿਹੜੀ ਪਰਾ ਲੱਭਦਾ ਇਹਦੀ ਜੋ ਉਹ ਚਾਹੁੰਦੀ ਹੈ। ਫਿਰ ਹੁਣ ਇੱਥੇ ਪੁੱਜੇ ਆ, ਇੱਥੇ ਕੁ ਪਹੁੰਚ ਗਏ ਆ ਕਿ ਜੋ ਮੇਰੇ ਮਾਲਕ ਨੂੰ, ਮੇਰੇ ਸਾਹਿਬ ਨੂੰ ਜੋ ਮਨਜ਼ੂਰ ਆ, ਉਹਦੇ ਚ ਰਜ਼ਾ ਚ ਰਾਜ਼ੀ ਰਹਿਣਾ। ਹਮੇਸ਼ਾ ਮੇਰੀ ਜ਼ਿੰਦਗੀ 'ਚ ਇਦਾਂ ਹੀ ਰਿਹਾ ਸੀ। ਕੁਝ ਪੀਰੀਅਡ ਲਈ ਆਇਆ ਤੇ ਫਿਰ ਮੈਂ ਡਿਸਟਰਬ ਵੀ ਹੋਇਆ। ਜਿੰਨੀ ਦੇਰ ਮੈਂ ਰਜ਼ਾ 'ਚ ਰਿਹਾ, ਮੇਰਾ ਮੈਂ ਬਹੁਤ ਪੁਰ ਸਕੂਨ ਜ਼ਿੰਦਗੀ 'ਚ ਰਿਹਾ, ਸ਼ਾਂਤ ਰਿਹਾ, ਆਨੰਦਮਈ। ਜਦੋਂ ਮੈਂ ਰਜ਼ਾ ਤੋਂ ਬਾਹਰ ਹੋਇਆ, ਉਦੋਂ ਮਾਲਕਾਂ ਨੇ ਠੋਕਿਆ। ਫਿਰ
ਮਿਊਜ਼ਿਕ ਇੰਡਸਟਰੀ 'ਚ ਤੁਸੀਂ ਇੱਕ ਉਸ ਮੁਕਾਮ 'ਤੇ ਪੁੱਜੇ ਜਿੱਥੇ ਪਹੁੰਚਣਾ ਸਾਰਿਆਂ ਦੇ ਵੱਸ ਦੀ ਗੱਲ ਨਹੀਂ, ਪੁੱਜੇ ਵੀ ਨਹੀਂ ਲੋਕ। ਤੁਸੀਂ ਉਸ ਮੁਕਾਮ 'ਤੇ ਸੀਗੇ, ਹੁਣ ਵੀ ਤੁਹਾਡੀ ਜਿਹੜੀ ਫੈਨ ਫੋਲੋਇੰਗ ਹੈ ਉਹ ਉਨੀ ਹੀ ਹੈ। ਤੇ ਤੁਸੀਂ ਸੋਚਦੇ ਹੋ ਕਿ ਪੋਲਿਟਿਕਸ ਦਾ ਵੀ ਤੁਸੀਂ ਕੁਝ ਸੋਚਿਆ ਹੈ, ਕੋਈ ਮੁਕਾਮ, ਜਾਂ ਚੱਲੀ ਜਾ ਰਹੇ ਹੋ ਚੱਲੀ ਜਾ ਰਹੇ ਹੋ?
ਮੁਕਾਮ ਇਹ ਇਸ ਇੱਥੇ ਰਸਤਾ ਹੀ ਮੁਕਾਮ ਬਣ ਜਾਂਦਾ ਕਈ ਵਾਰੀ, ਮੰਜ਼ਿਲ ਹੁੰਦੀ ਨਹੀਂ, ਰਸਤਾ ਹੀ ਮੰਜ਼ਿਲ ਹੈ। ਇੱਥੇ ਰਾਹਗੀਰ ਹੀ ਆ ਸਾਰੇ।
ਤੁਸੀਂ ਅਮਨ ਸ਼ਾਂਤੀ ਦੀ ਗੱਲ ਕਰਦੇ ਹੋ ਬਹੁਤ ਦੋਨਾਂ ਮੁਲਕਾਂ 'ਚ, ਪਰ ਅੱਜ ਕੱਲ੍ਹ ਜਿਹੜੀ ਟੈਨਸ਼ਨ ਹੈ, ਪੰਜਾਬ ਦੇ ਸ਼ਹੀਦ ਸ਼ਹੀਦ ਕਰ ਦਿੱਤਾ ਗਿਆ, ਉਹਦਾ ਸਿਰ ਵੱਢ ਦਿੱਤਾ ਗਿਆ, ਤੇ ਇਹਨਾਂ ਮਾਮਲਿਆਂ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਇਨਸਾਨ ਸਭ ਤੋਂ ਜ਼ਿਆਦਾ, ਵੈਸੇ ਤਾਂ ਜਦੋਂ ਤੋਂ ਧਰਤੀ ਕ੍ਰੀਏਟ ਹੋਈ ਹੈ, ਇਨਸਾਨ ਅਸ਼ਰਫੁਲ ਮਖਲੂਕਾਤ ਹੋਣ ਦੇ ਬਾਵਜੂਦ, ਸੁਪਰ ਕ੍ਰੀਏਸ਼ਨ ਆਫ ਗੋਡ ਹੋਣ ਦੇ ਬਾਵਜੂਦ, ਇਹ ਵੀ ਆ ਕਿ ਖੁਦਾ ਨੇ ਕਿਹਾ ਮੈਂ ਆਪਣੀ ਸ਼ਕਲ ਤੇ ਬਣਾਇਆ ਇਨਸਾਨ ਨੂੰ, ਇਹਦੇ ਬਾਵਜੂਦ ਇੱਕ ਜਿਹੜਾ ਇੱਥੇ ਲੱਤ ਹੈ ਨਾ ਖੋਪੜੀ, ਇਹਦੇ 'ਚ ਜਿਹੜਾ ਸ਼ੈਤਾਨ ਆ, ਸ਼ੈਤਾਨ ਆਪਣਾ ਕੰਮ ਕਰਦਾ। ਬਹੁਤ ਬੁਰੀ ਹਾਲਤ 'ਚੋਂ ਗੁਜ਼ਰ ਰਿਹਾ ਬੰਦਾ। ਬੰਦਾ ਕੋਸ਼ਿਸ਼ ਹੀ ਨਹੀਂ ਕਰਦਾ ਵੀ ਜੋ ਸਾਡੇ ਬਜ਼ੁਰਗਾਂ, ਪੀਰਾਂ, ਪੈਗੰਬਰਾਂ, ਬਜ਼ੁਰਗਾਂ ਨੇ ਦੀਨ ਨੇ ਸਿਖਾਇਆ ਉਹਦੇ ਤੇ ਚੱਲੀਏ। ਬੰਦਾ ਬੰਦੇ ਦਾ ਦੁਸ਼ਮਣ ਹੋਇਆ ਆ, ਮਜ਼ਹਬ ਮਜ਼ਹਬ ਦਾ ਦੁਸ਼ਮਣ ਹੋਇਆ। ਦੇਖੋ ਦੱਸਦੇ ਆ ਕਿ ਜੰਗ ਵੀ ਲੱਗੀ ਹੋਵੇ ਤੇ ਇੱਕ ਸੈਨਿਕ, ਇੱਕ ਫੌਜੀ ਫੌਜੀ ਦੀ ਇਸ ਤਰ੍ਹਾਂ ਦੀ ਬਰਬਰਤਾ ਨਹੀਂ ਕਰਦਾ, ਬੇਅਦਬੀ ਨਹੀਂ ਕਰਦਾ ਡੈੱਡ ਬੋਡੀ ਦੀ ਵੀ। ਔਰ ਜਿਹੜੇ ਲੋਕ ਕਰਦੇ ਆ ਉਹ ਆਪਣੇ ਬੇਦੀਨ ਲੋਕ ਆ, ਬੇਈਮਾਨ ਲੋਕ ਆ, ਬੇਈਮਾਨ ਲੋਕ ਆ, ਉਹ ਮੁਨਾਫਿਕਤ ਲੋਕ ਆ, ਚਾਹੇ ਇੱਧਰ ਦੇ ਕਰਨ ਚਾਹੇ ਉੱਧਰ ਦੇ ਕਰਨ।
ਕੈਪਟਨ ਅਮਰਿੰਦਰ ਸਿੰਘ ਨੇ ਵੀ ਕਿਹਾ ਹੈ ਕਿ ਬਈ ਫ੍ਰੀ ਹੈਂਡ ਦੇਣਾ ਚਾਹੀਦਾ ਹੁਣ, ਤੇ ਇੱਕ ਦੇ ਬਦਲੇ ਚਾਹੇ ਤਿੰਨ ਸਿਰ ਕੱਟਣੇ ਪੈਣ।
ਹਾਂਜੀ, ਮੈਨੂੰ ਮੈਂ ਸਿਰ ਕੱਟਣ ਦੇ ਤੇ ਮੈਂ ਖਿਲਾਫ ਹਾਂ। ਸਿਰ ਸਿਰ ਨਹੀਂ ਕੱਟਣੇ ਚਾਹੀਦੇ। ਕੋਈ ਪੋਲੀਟੀਸ਼ੀਅਨ ਵੱਡੇ ਲੈਵਲ ਤੇ, ਜਿੱਦਾਂ ਮੋਦੀ ਸਾਹਿਬ ਨੇ ਪਹਿਲ ਕੀਤੀ ਸੀ, ਲਾਹੌਰ ਗਏ ਸੀ, ਉਹਨੇ ਜੱਫੀਆਂ ਪਾਈਆਂ, ਉਹਨਾਂ ਨੂੰ ਵੀ ਚਾਹੀਦਾ ਬੰਦੇ ਦੇ ਪੁੱਤ ਬਣ ਕੇ ਇਹਦੀ ਇਸ ਗੱਲ ਦੀ ਕਦਰ ਕਰਨ। ਸਿਰ ਕੱਟਣ ਤੇ ਆਏ ਤੇ ਫਿਰ ਮੁਲਕ ਬਚਣਾ ਨਹੀਂ ਉਹ।
ਕਸ਼ਮੀਰ 'ਚ ਵੀ ਇੱਕ ਟੈਨਸ਼ਨ ਚੱਲ ਰਹੀ ਹੈ, ਜਿਹੜੀ ਉਹ ਫੌਜ ਤੇ ਜਿਹੜੇ ਪੱਥਰ ਮਾਰ ਰਹੇ ਆ, ਤੇ ਇਹ ਸਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਬੀਜੇਪੀ ਦੀ ਸਰਕਾਰ ਸੈਂਟਰ 'ਚ ਵੀ ਹੈ, ਉੱਥੇ ਵੀ ਹੈ, ਪਰ ਉਹ ਪ੍ਰੋਬਲਮ ਕਿਉਂ ਨਹੀਂ ਸੋਲਵ ਹੋ ਪਾ ਰਹੀ?
ਸਰਕਾਰ ਆਪਣੇ ਲੈਵਲ ਤੇ ਕੋਸ਼ਿਸ਼ ਕਰ ਰਹੀ, ਪਰ ਲੇਕਿਨ ਨੈਗੇਟਿਵ ਪਾਵਰਸ, ਫੰਡਿੰਗ ਇੰਨੀ ਆਉਂਦੀ ਆ, ਗਰੀਬ ਬੰਦੇ ਆ, ਬੱਚੇ ਆ, ਉਹਨਾਂ ਨੇ ਕਿਹਾ ਹੁਣ ਬੱਚੇ, ਉਹਨਾਂ ਦੇ ਬੱਚਿਆਂ ਨੇ ਕਿਹਾ ਕਿ ਸਾਨੂੰ ਰੁਜ਼ਗਾਰ ਦਿਓ, ਇੱਥੇ ਲੱਖਾਂ ਦੇ ਤਾਦਾਦ 'ਚ ਬੇਰੁਜ਼ਗਾਰ ਹੈ, ਸਾਨੂੰ ਰੋਟੀ ਦਿਓ, ਰੋਜ਼ੀ ਦਿਓ ਔਰ ਰੁਜ਼ਗਾਰ ਦਿਓ, ਸਾਨੂੰ ਕੰਮ ਤੇ ਲਾਓ ਤਾਂ ਅਸੀਂ ਇਸ ਪੁੱਠੇ ਕੰਮਾਂ 'ਚ ਛੱਡ ਦੇਵਾਂਗੇ। ਬੱਚੇ ਹੀ ਆ ਸਾਡੇ, ਬੇਟੇ ਹੀ ਆ ਸਾਡੇ ਚੋਂ ਹੀ ਆ।
ਉੱਥੇ ਅਮਨ ਸ਼ਾਂਤੀ ਦਾ ਪੈਗਾਮ ਕਿਸ ਤਰੀਕੇ ਨਾਲ ਫੈਲੇਗਾ?
ਅਮਨ ਜਦੋਂ ਬੰਦੇ ਦੇ ਪੁੱਤ ਬਣ ਗਿਆ, ਪੋਲੀਟੀਸ਼ੀਅਨ ਵੀ ਤੇ ਲੋਕ ਵੀ, ਜਿਹੜੀ ਨੈਗੇਟਿਵ ਪਾਵਰਸ ਹੈ ਉਹ ਬਣਨਾ ਨਹੀਂ ਚਾਹੁੰਦੀ।
ਤੇ ਹੁਣ ਮਿਊਜ਼ਿਕ ਇੰਡਸਟਰੀ 'ਚ ਕੀ ਚੱਲ ਰਿਹਾ? ਹੁਣ ਤੁਸੀਂ ਫੁੱਲ ਟਾਈਮ ਪੋਲਿਟਿਕਸ ਹੀ ਕਰ ਰਹੇ ਹੋ, ਕਿਆ ਉਧਰ ਵੀ ਕੋਈ ਵਿਚਾਰ ਹੈ ਹੋਰ ਗਾਣੇ ਗਾਉਣ ਦਾ?
ਨਹੀਂ, ਮੈਂ ਮੈਂ ਡੇਲੀ ਗਾਉਂਦਾ, ਮੈਂ ਗਵੱਈਆ ਹਾਂ ਬੇਸਿਕਲੀ। ਸੰਗੀਤ ਮੇਰੀ ਜ਼ਿੰਦਗੀ ਹੈ, ਸਾਹ ਉਨੀ ਦੇਰ ਹੀ ਚੱਲਦੇ ਆ ਜਿੰਨੀ ਦੇਰ ਮੈਂ ਗਾਉਂਦਾ ਰਹਿਣਾ। ਉੱਦਾਂ ਜਿਹੜੀ ਰੀਲਾਂ ਰੂਲਾਂ ਐਲਬਮ ਬਣਾਉਣੀਆਂ, ਉਹ ਹੁਣ ਮੇਰੇ ਬੱਚੇ ਫਿਲਮਾਂ 'ਚ ਵੀ ਕਰਦੇ ਆ, ਕੈਸਟਾਂ ਵੀ ਬਣਾਉਂਦੇ ਆ, ਜਿਹੜੇ ਬਾਕੀ ਕਰਦੇ ਉਹ ਵੀ ਮੇਰੇ ਬੱਚੇ ਆ, ਛੋਟੇ ਭਰਾ। Good luck to them. ਕਿਸੇ ਨਾ ਕਿਸੇ ਲਈ ਜਗ੍ਹਾ ਛੱਡਣੀ ਵੀ ਚਾਹੀਦੀ ਆ ਯਾਰ। ਇੱਥੇ ਮੈਂ ਗਾਉਂਦਾ ਗਾਉਂਦਾ ਤਾਂ ਰਹਿਣਾ ਹੀ ਆ ਡੇਲੀ। ਗਾਉਣਾ ਗਾਣਾ ਤਾਂ ਮੇਰੀ ਜ਼ਿੰਦਗੀ ਹੈ। ਜਿੰਨੀ ਦੇਰ ਮੈਂ ਜ਼ਿੰਦਾ, ਮੈਂ ਚਾਹੁੰਦਾ ਮੇਰੇ ਮਾਲਕਾ ਮੈਨੂੰ ਗਾਣੇ ਨਾਲ ਉਮਰ ਦੇ। ਪਹਿਲੀ ਅਵਲ ਇਸ਼ਕ ਜਿਹੜਾ ਮੇਰਾ ਮੁਹੱਬਤ ਆ, ਉਹ ਮੇਰਾ ਸੰਗੀਤ ਹੀ ਹੈ।
ਹੁਣ ਸਿਰਫ ਆਪਣੇ ਲਈ ਗਾਉਂਦੇ ਹੋ?
ਨਹੀਂ, ਮੈਂ ਆਪਣੇ ਮਾਲਕ ਲਈ ਗਾਉਣਾ, ਜਿਹੜਾ ਮੇਰੇ ਵਿੱਚ ਤੁਹਾਡੇ 'ਚ ਬੋਲਦਾ।